ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਾਹਾਂ ਦੀ ਤੇ ਛੋਲਿਆਂ ਦੀ ਦਾਲ। ਇਹ ਆਪਾਂ ਲਏ ਆ ਡੇਢ ਸੌ ਗ੍ਰਾਮ ਲਏ ਆ ਕਾਲੇ ਮਾਹ ਤੇ ਡੇਢ ਸੌ ਗ੍ਰਾਮ ਹੀ ਛੋਲਿਆਂ ਦੀ ਦਾਲ ਆ। ਇਹ ਇੱਕ ਮੁੱਠੀ ਆਪਾਂ ਰਾਜਮਾਹਾਂ ਦੀ ਪਾਈ ਆ ਇਹਦੇ ਵਿੱਚ। ਇਹ ਜਿਹੜੀ ਮਾਹਾਂ ਦੀ ਦਾਲ ਆ, ਇਹਨੂੰ ਆਪਾਂ ਮਲ ਮਲ ਕੇ ਪੰਜ ਛੇ ਪਾਣੀ ਬਦਲਦੇ ਆ ਜਦੋਂ ਆਪਾਂ ਧੋਣੀ ਆ, ਇਹ ਚੰਗੀ ਤਰ੍ਹਾਂ ਮਲ ਮਲ ਕੇ ਧੋਣੀ ਆ। ਤੇ ਇਹ ਆਪਾਂ ਲਏ ਨੇ ਖੜੇ ਮਸਾਲੇ। ਦੇਖੋ, ਡੇਢ ਕੁ ਇੰਚ ਦਾ ਟੁਕੜਾ ਹੈਗਾ ਦਾਲਚੀਨੀ ਦਾ, ਇੱਕ ਤੇਜ ਪੱਤਾ, ਦਸ ਕੁ ਕਾਲੀਆਂ ਮਿਰਚਾਂ ਨੇ, ਵੱਡੀ ਇਲਾਇਚੀ ਆ। ਇਹ ਆਪਾਂ ਜਦੋਂ ਦਾਲ ਧਰਾਂਗੇ ਹਾਰੀ ਦੇ ਵਿੱਚ, ਇਹ ਆਪਾਂ ਉਦੋਂ ਨਾਲ ਹੀ ਪਾ ਦੇਣਾ ਸਮਾਨ ਤੇ ਫਿਰ ਆਪਾਂ ਲਾਵਾਂਗੇ ਇਹਨੂੰ ਤੜਕਾ। ਤੇ ਹੁਣ ਆਪਾਂ ਇਹਨੂੰ ਘੱਟੋ ਘੱਟ ਚਾਰ ਘੰਟੇ ਅੱਗੋਂ ਭਿਉਂਤਾ। ਇਹ ਆਪਾਂ ਦਾਲ ਲਈ ਤੜਕਾ ਤਿਆਰ ਕਰਦੇ ਆ। ਇਹ ਹੈਗੇ ਨੇ ਪਿਆਜ਼ ਨੇ ਪਾਈ ਆ, ਦੋ ਟਮਾਟਰ ਨੇ, ਹਰੀਆਂ ਮਿਰਚਾਂ ਨੇ ਪੰਦਰਾਂ ਕੁ, ਡੇਢ ਕੁ ਇੰਚ ਦਾ ਟੁਕੜਾ ਅਦਰਕ ਦਾ, ਵੀਹ ਪੱਚੀ ਕਲੀਆਂ ਹੈਗੀਆਂ ਆਪਣੇ ਕੋਲੇ ਲਸਣ ਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਰੀਕ ਕਰ ਲਵਾਂਗੇ ਚੌਪਰ ਦੇ ਵਿੱਚ ਪਾ ਕੇ ਤੇ ਫਿਰ ਆਪਾਂ ਲਾਵਾਂਗੇ ਤੜਕਾ। ਇਹ ਦੇਖੋ, ਦਾਲਾਂ ਆਪਾਂ ਭਿਉਂਤੀਆਂ ਸੀ, ਹੁਣ ਆਪਾਂ ਪਾ ਦਿਆਂਗੇ ਇਹਨਾਂ ਨੂੰ ਮਟਕੇ ਦੇ ਵਿੱਚ। ਇਹ ਕਾਲੇ ਮਾਂਹ ਪਾ ਦਿਆਂਗੇ, ਇਹ ਛੋਲਿਆਂ ਦੀ ਦਾਲ, ਇਹ ਡੇਢ ਚਮਚ ਆਪਾਂ ਹਲਦੀ ਦਾ ਤੇ ਇਹ ਡੇਢ ਚਮਚ ਨਮਕ ਦਾ ਲਿਆ। ਇਹ ਆਪਣੇ ਸੇਂਧਾ ਨਮਕ ਆ, ਕੁਛ ਆਪਣਾ ਡਲੀਆਂ ਬਰੀਕ ਕਰਕੇ ਰੱਖਿਆ ਹੋਇਆ, ਕੁਛ ਪੀਸਿਆ ਹੋਇਆ। ਜਿਹੜਾ ਆਪਾਂ ਕੋਈ ਤਰੀ ਵਾਲੀ ਜਾਂ ਕੋਈ ਦਾਲ ਬਣਾਉਂਦੇ ਆ, ਉਹ 'ਚ ਆਪਾਂ ਇਹ ਪਾ ਦਿੰਦੇ ਹੁੰਦੇ ਆ। ਇਹ ਆਪਣੇ ਖੜੇ ਮਸਾਲੇ ਨੇ। ਡੇਢ ਲੀਟਰ ਆਪਾਂ ਪਾਣੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਹਾਰੀ ਦੇ ਵਿੱਚ ਰੱਖ ਦਿਆਂਗੇ ਰਿੱਝਣ ਲਈ। ਇਹ ਦੇਖੋ, ਦਾਲ ਆਪਣੀ ਰਿੱਝ ਚੁੱਕੀ ਆ ਹਾਰੀ ਦੇ ਵਿੱਚ, ਚਾਰ ਘੰਟੇ ਘੱਟੋ ਘੱਟ ਰਿੱਝੀ ਆ ਇਹ। ਤੇ ਹੁਣ ਆਪਾਂ ਲਾਵਾਂਗੇ ਤੜਕਾ। ਆਪਾਂ ਤੇਲ ਰੱਖ ਲਿਆ ਇੱਕ ਕੜਛੀ, ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਇੱਕ ਚਮਚਾ ਜੀਰੇ ਦਾ। ਇਹ ਆਪਾਂ ਪਾ ਦਿਆਂਗੇ ਲਸਣ। ਇੱਕ ਮਿੰਟ ਇਹਨੂੰ ਭੁੰਨਾਂਗੇ। ਲਸਣ ਆਪਣਾ ਬਰਾਊਨ ਹੋ ਚੁੱਕਿਆ ਭੁੱਜ ਕੇ। ਹੁਣ ਆਪਾਂ ਪਿਆਜ਼ ਪਾ ਦਿਆਂਗੇ। ਹੁਣ ਬਰਾਊਨ ਹੋਣ ਤੱਕ ਆਪਾਂ ਪਿਆਜ਼ ਭੁੰਨਾਂਗੇ। ਦੇਖੋ, ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਇਹ 'ਚ ਟਮਾਟਰ, ਹਰੀ ਮਿਰਚ ਤੇ ਅਦਰਕ ਦਾ ਪੇਸਟ ਪਾ ਦਿਆਂਗੇ।
ਇਹਦੇ ਨਾਲ ਹੀ ਆਪਾਂ ਮਸਾਲੇ ਪਾ ਦਿਆਂਗੇ ਸੁੱਕੇ। ਇਹ ਦੇਖੋ, ਹਲਦੀ ਆਪਾਂ ਪਹਿਲਾਂ ਇੱਕ ਚਮਚਾ ਦਾਲ 'ਚ ਪਾਇਆ ਸੀ, ਹੁਣ ਆਪਾਂ ਅੱਧਾ ਕੁ ਚਮਚਾ ਤੜਕੇ 'ਚ ਪਾਵਾਂਗੇ। ਇਹ ਆਪਾਂ ਅੱਧਾ ਚਮਚ ਹਰੀ ਉਹਦਾ ਦੇਗੀ ਮਿਰਚ ਦਾ, ਇਹ ਇੱਕ ਚਮਚਾ ਗਰਮ ਮਸਾਲਾ। ਨਮਕ ਆਪਣਾ ਪਹਿਲਾਂ ਪਾਇਆ ਹੋਇਆ, ਜੇ ਆਪਾਂ ਨੂੰ ਘੱਟ ਵੱਧ ਲੱਗੂ ਬਾਅਦ ਚੋਂ ਚੈੱਕ ਕਰਕੇ ਪਾਵਾਂਗੇ ਆਪਾਂ। ਇਹ ਦੇਖੋ, ਆਪਾਂ ਇਹ ਘਰ ਦੀ ਕਰੀਮ ਲਈ ਆ, ਫਰੈਸ਼ ਕਰੀਮ ਆ ਇਹ ਦੁੱਧ ਦੀ, ਤੇ ਇਹ ਪਾਵਾਂਗੇ ਆਪਾਂ ਦੋ ਕੁ ਚਮਚੇ। ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ ਲਾਂਗੇ ਪਹਿਲਾਂ, ਫਿਰ ਆਪਾਂ ਇਹ 'ਚ ਦਾਲ ਪਾਵਾਂਗੇ। ਤੜਕਾ ਆਪਣਾ ਬਿਲਕੁਲ ਭੁੱਜ ਚੁੱਕਿਆ, ਦੇਖੋ ਤੇਲ ਛੱਡ ਗਿਆ ਤੜਕਾ। ਹੁਣ ਆਪਾਂ ਪਾ ਦਿਆਂਗੇ ਦਾਲ ਇਹਦੇ 'ਚ। ਦਾਲ ਪਾ ਕੇ ਆਪਾਂ ਇਹਨੂੰ ਦੋ ਕੁ ਮਿੰਟ ਹੁਣ ਢੱਕ ਕੇ ਪਕਾਵਾਂਗੇ। ਤੜਕਾ ਰਿੱਝ ਜੂ ਵਿੱਚ। ਵੈਸੇ ਦਾਲ ਆਪਣੀ ਚੰਗੀ ਤਰ੍ਹਾਂ ਰਿੱਝੀ ਹੋਈ ਆ, ਹੁਣ ਸਿਰਫ ਦੋ ਮਿੰਟ ਰਿੰਨਣਾ ਆਪਾਂ ਇਹਨੂੰ। ਦਾਲ ਆਪਣੀ ਦੋ ਕੁ ਮਿੰਟ ਰਿੱਝ ਗਈ, ਹੁਣ ਆਪਾਂ ਉੱਤੇ ਪਾ ਦਿਆਂਗੇ ਮੇਥੀ ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਇਹ ਦੇਖੋ, ਦਾਲ ਆਪਣੀ ਬਣ ਕੇ ਬਹੁਤ ਵਧੀਆ ਤਿਆਰ ਹੋਈ ਆ। ਡੋਂਗੇ 'ਚ ਪਾਵਾਂਗੇ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।